ਭਾਊ ਜੀ, ਫੀਮ ਫੀਮ
ਇਧਰੋਂ ਖਾਇਓ, ਦੂਜਾ ਵੀ ਲਿਫਾਫਾ ਖਾਇਓ। ਇੱਕ ਮੋਬਾਈਲ ਹੈ, ਮੋਬਾਈਲ। ਬੱਲੇ ਬੱਲੇ, ਪ੍ਰਸ਼ਾਦ ਹੈ ਇਹਦੇ ਪ੍ਰਸ਼ਾਦ ਦੇ ਵਿੱਚ ਲਾ ਕੇ ਵੇਚਦਾ ਸੀ ਜੀ। ਥੱਲੇ ਆ ਗਈ ਆ।
ਆ ਬੁੱਢਾ ਕਿਲੋਆਂ ਦਾ ਸਮਾਨ ਵੇਚਦਾ ਫੜਿਆ ਗਿਆ। ਸ਼੍ਰੀ ਸਾਹਿਬ ਪਾਇਆ, ਵੇਖੋ ਕੰਗਾ ਫੜੋ ਇਹਨੂੰ ਚੁੱਕ ਕੇ।
ਚਾਚਾ ਬਣਾ ਮਾੜੀ ਜੋ।
ਮੰਨੇਗਾ ਤੂੰ, ਸਭ ਕੁਝ ਮੰਨੇਗਾ ਤੂੰ, ਸਭ ਕੁਝ ਮੰਨੇਗਾ। ਤੈਨੂੰ ਪਹਿਲਾਂ ਕਿਹਾ ਵੀ ਤੂੰ ਮੰਨ ਜਾ।
ਤੰਬਾਕੂ ਦਾ ਕਦਰਾ ਬਾਬੇ ਸ਼੍ਰੀ ਸਾਹਿਬ
ਸਾਹਮਣੇ ਕਮਰੇ ਸਾਡੇ ਮਿਲਿਆ ਤੇਰੇ ਮਿਲਿਆ ਤੇਰੇ ਕਮਰੇ ਚ।
ਮੈਂ ਮੰਨਦਾ ਨਹੀਂ ਮਿਲਿਆ ਮੇਰੇ।
ਸਾਡੇ ਲਾਗੇ ਸਭ ਕੁਝ ਹੈਗਾ, ਤੁਸੀਂ ਨਾ।
ਭਾਈ, ਸਾਨੂੰ ਪਤਾ ਹੀ ਨਹੀਂ।
ਆ ਵੇਖੋ ਇੱਧਰ।
ਲਓ ਜੀ।
ਸ਼ਰਨ ਸਿੰਘ।
ਸ਼ਰਨ ਕਿੱਥੇ ਆ?
ਵਿਖਾ ਲਓ, ਵਿਖਾ ਲਓ।
ਸ਼ਰਨ, ਇੱਧਰ ਆ।
ਇਹ ਠਾਈ ਲੈਂਦੇ, ਕੋਈ ਨਹੀਂ, ਠਾਓ ਯਾਰ।
ਉੱਠ।
ਕਿਹੜੀ ਗੱਲ ਆ?
ਆ ਸ੍ਰੀ ਸਾਹਿਬ ਪਾਇਆ ਵਾ ਤੇ ਆ ਵੇਖ ਲਓ, ਤਮਾਕੂ ਜੇਲ੍ਹ ਚੋਂ ਤੇ ਨਸ਼ੇ ਦੀਆਂ ਗੋਲੀਆਂ ਪਤਾ ਨਹੀਂ ਕਿੰਨੀਆਂ ਕੁ ਗੱਡੀ ਦੇ ਵਿੱਚ ਫੜੀਆਂ ਇਹਦੇ ਕੋਲ।
ਦੇਖੋ, ਅੱਜ Khadur Sahib ਦੀ ਸਮੁੱਚੀ team ਤੇ ਸਾਡੇ ਐਕਸ ਸਰਵਿਸਮੈਨ ਦੇ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਸਿੰਘ ਕੋ ਅ, ਛਾਬੜੀ ਸਾਹਿਬ ਹੁਣਾਂ ਵੱਲੋਂ ਰਾਤੀ ਇੱਥੇ ਜਿਹੜਾ ਇੱਕ ਲੋਕਾਂ ਦਾ ਸਾਥ ਲੈ ਕੇ ਇੱਕ ਨਸ਼ੇ ਦਾ ਸਰਗਨਾ ਫੜਿਆ। ਅਸੀਂ ਬੜੇ ਦਿਨਾਂ ਤੋਂ ਇਸ ਇਸ ਨੂੰ ਸੰਗਰਮ ਕੀਤਾ ਵਾ ਔਰ ਅਸੀਂ ਸਰਕਾਰ 'ਚ ਹੁੰਦਿਆਂ ਹੋਇਆਂ ਇਹ ਕਹਿਣਾ ਚਾਹੁੰਦੇ ਹਾਂ ਆਮ ਲੋਕਾਂ ਨੂੰ ਕਿ ਤੁਸੀਂ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੇ ਸਰਗਨਾ ਮਿਲਦੇ ਨੇ, ਜੇ ਤੁਹਾਡੀ police ਨਹੀਂ ਸੁਣਦੀ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ। police ਨੂੰ ਭੇਜਣ ਦੀ ਜ਼ਿੰਮੇਵਾਰੀ ਸਾਡੀ ਆ। ਇਹ ਅਨਸਰ ਤੁਹਾਡੇ ਤੁਹਾਡੇ ਸਹਿਯੋਗ ਤੋਂ ਬਿਨਾਂ ਮਾਰੇ ਨਹੀਂ ਜਾ ਸਕਦੇ। ਇਹ ਪੁੱਠੇ ਪੈਰਾਂ ਵਾਲੇ ਜਿੰਨੇ ਵੀ ਬਾਬੇ ਆ ਨਾ, ਇਹ ਸਭ ਇਸੇ ਤਰ੍ਹਾਂ ਹੀ ਟੰਗੇ ਜਾਣਗੇ, ਭਾਵੇਂ ਉਹ ਕੋਈ ਬਾਬਾ ਵਾ, ਭਾਵੇਂ ਕੋਈ ਸਫੇਦ ਸਫੇਦਪੋਸ਼ ਇਨਸਾਨ ਜਿਹੜਾ ਨਸ਼ਾ ਨਹੀਂ ਕਰਦਾ ਪਰ ਬ- ਸਮਾਜ ਦੇ ਵਿੱਚ ਨਸ਼ਾ ਵੇਚ ਰਿਹਾ, ਉਸ ਦੀ ਛਾਣਬੀਨ ਆਮ ਲੋਕਾਂ ਨੇ ਕਰਨੀ ਆ। ਆਮ ਲੋਕ ਸਾਡਾ ਸਹਿਯੋਗ ਕਰਨ। ਸਰਕਾਰ ਬਿਲਕੁਲ ਇੱਕ ਸੌ ਇੱਕ ਪਰਸੈਂਟ ਤੁਹਾਡੇ ਨਾਲ ਆ ਤੇ ਨਾਲ ਹੋ ਕੇ ਅਸੀਂ ਪੰਜਾਬ ਦੇ ਵਿੱਚੋਂ ਇਹ ਨਸ਼ਾ ਮਹੱਲੇ ਮਹੱਲੇ ਚੋਂ ਜੜ੍ਹ ਚੋਂ ਖਤਮ ਕਰ ਦਿਆਂਗੇ, ਪਰ ਤੁਹਾਡੇ ਸਹਿਯੋਗ ਤੋਂ ਬਿਨਾਂ ਨਾ police ਕੁਛ ਕਰ ਸਕਦੀ ਹੈ, ਨਾ ਅਸੀਂ ਕੁਛ ਕਰ ਸਕਦੇ ਹਾਂ। ਹਾਂ, ਮੈਂ ਫੇਰ ਇੱਕ ਬੇਨਤੀ ਕਰਦਾ ਕਿ ਜੇ police ਤੁਹਾਡੀ ਗੱਲ ਕਹਿਣ ਤੇ ਨਹੀਂ ਆਉਂਦੀ ਤਾਂ ਤੁਸੀਂ, ਮੈਂ ਡਿਸ- ਡਿਸਟ੍ਰਿਕਟ ਮੀਡੀਆ ਇੰਚਾਰਜ ਹਾਂ, ਸਾਡੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਦੀ team ਪੂਰੀ ਸਰਗਰਮ ਆ। ਤੁਸੀਂ ਕਿਸੇ ਕੋਲੋਂ ਵੀ ਸਾਡਾ ਨੰਬਰ ਲੈ ਲਓ, ਜੇ ਤੁਸੀਂ ਕਹੋ ਤਾਂ ਮੈਂ ਇੱਥੇ ਵੀ ਦੇ ਦਾਂਗਾ ਤੇ ਅਸੀਂ ਤੁਹਾਡੇ ਲਈ ਉਸੇ ਵੇਲੇ ਕੰਮ ਕਰਾਂਗੇ ਤੁਰੰਤ। ਤੇ ਇਹ ਜਿੰਨੇ ਵੀ ਨਸ਼ੇ ਦੇ ਸਰਗਨਾ ਵਾ, ਕਿਤੇ ਵੀ ਆ, ਕੋਈ ਵੀ ਆ, ਜੇ ਕੋਈ ਵੱਡਾ ਆਪਣੇ ਆਪ ਨੂੰ ਰੁਤਬਾ ਕਮਾਉਂਦਾ ਵਾ, ਤੁਸੀਂ ਸਿਰਫ ਖਬਰ ਦੇਣੀ ਆ ਤੇ ਪੱਕ- ਉਹ ਮੌਕੇ ਤੇ ਫੜਿਆ ਜਾਵੇ, ਅਸੀਂ ਉਸ ਦੀਆਂ ਜੜ੍ਹਾਂ ਤੱਕ ਤੇਲ ਦੇ ਦਿਆਂਗੇ। ਉਹਨੂੰ ਪਤਾ ਲੱਗ ਜੂ ਕਿ ਉਹਦੀਆਂ ਸੱਤ ਪੀੜ੍ਹੀਆਂ ਵੀ ਨਸ਼ਾ ਨਹੀਂ ਵੇਚਣਗੀਆਂ ਇਸ ਤੋਂ ਬਾਅਦ।
ਉਹਨਾਂ ਸਾਹਿਬ, ਸਿੱਖੀ ਬਾਣੇ 'ਚ ਇਹੋ ਜਿਹੀਆਂ ਕਰਤੂਤਾਂ ਕਰਨਾ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਾਣੇ ਦੀ ਗੱਲ ਜਿਹੜੀ ਹੈ ਨਾ, ਨਸ਼ੇ ਦੇ ਮਾਮਲੇ 'ਚ ਨਹੀਂ ਕਰਨੀ ਚਾਹੀਦੀ। ਇਹ ਲੋਕ ਬਹਿਰੂਪੀਏ ਨੇ, ਬਹਿਰੂਪੀਆਂ ਦਾ ਕੋਈ ਬਾਣਾ ਨਹੀਂ ਹੁੰਦਾ।
ਇਹ ਇਹਨਾਂ ਦਾ ਨਾ ਕੋਈ ਧਰਮ, ਨਾ ਕੋਈ ਕਰਮ, ਇਹ ਤਾਂ ਆਪਣੇ ਆਪਣੇ ਕੁਣਬਿਆਂ ਦੇ ਦੁਸ਼ਮਣ ਨੇ। ਇਹਨਾਂ ਦੁਸ਼ਮਣਾਂ ਨੂੰ ਪਛਾਣ ਕੇ ਇਹਨਾਂ ਦਾ ਨਾਸ ਕਰਨਾ ਹੀ ਸਮਾਜ ਨੂੰ ਸੁਧਾਰ ਦੇ ਵੱਲ ਲੈ ਕੇ ਜਾਣਾ ਇੱਕ ਇੱਕ ਵਧੀਆ ਕਦਮ ਆ। ਮੈਂ ਆਪਣੀ team ਦੀ ਸ਼ਲਾਘਾ ਕਰਦਾ ਹਾਂ। Khadur Sahib ਜਿਹੜੇ ਵੀ ਬੰਦਿਆਂ ਨੇ ਇਸ ਇਸ ਆਪਰੇਸ਼ਨ 'ਚ ਸਾਡਾ ਸਾਥ ਦਿੱਤਾ, ਅਸੀਂ ਧੰਨਵਾਦੀ ਹਾਂ ਔਰ ਆਮ ਲੋਕਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਜਾਓ, ਮਹੱਲੇ ਮਹੱਲੇ 'ਚ ਇੱਦਾਂ ਦੀਆਂ ਟੀਮਾਂ ਬਣਾ ਦਿਓ। ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਹਾਂ, ਜਦੋਂ ਮਰਜ਼ੀ ਜਿੱਥੇ ਮਰਜ਼ੀ ਸਾਨੂੰ ਸੱਦ ਸਕਦੇ ਜੀ।
ਉਹ ਵੇਖੋ ਜੀ, ਇਹ ਜਿਹੜਾ ਹੈਗਾ ਸੀ ਕਵਲਜੀਤ ਸਿੰਘ ਨਾਂ ਦਾ ਇੱਕ ਬਾਬਾ ਬਣਿਆ ਆਪਣੇ ਆਪ 'ਚ, ਅਤੇ ਇਹ ਪਿੰਡ ਢਿਲਵਾਂ ਤੋਂ ਕਵਲਜੀਤ ਸਿੰਘ ਦਾ ਨਾਂ ਆ ਜੀ, ਅਤੇ ਪਿਛਲੇ ਅੱਠ ਮਹੀਨੇ ਤੋਂ Khadur Sahib ਜਿਹੜਾ ਵਾ ਇਹ ਰਹਿ ਰਿਹਾ ਵਾ ਕਿਰਾਏ ਦੇ ਮਕਾਨ ਦੇ ਉੱਤੇ। ਉਹਦੇ ਵਿੱਚ ਇਹ ਬਣਿਆ ਜੀ, ਜਿਹੜਾ ਕਿਰਾਏ ਵਾਲਾ ਸੀ ਉਹ ਤੋਂ ਕਿਰਾਇਆ ਮੰਗਦਾ ਸੀ। ਜਦੋਂ ਕਿਰਾਇਆ ਲੈਣ ਆਉਂਦਾ, ਉਹ ਮੰਗਣ ਆਉਂਦਾ ਸੀ ਅਤੇ ਅੱਗੋਂ ਕਿਰਪਾਨ ਕੱਢ ਲੈਂਦਾ ਸੀ ਕਿ ਜਿਹੜੇ ਨਿਹੰਗ ਸਿੰਘ ਫੌਜਾਂ ਇਹ ਨਹੀਂ ਕਿਸੇ ਨੂੰ ਕੁਝ ਦਿੰਦੀਆਂ ਹੁੰਦੀਆਂ। ਉਹਦੇ ਤੋਂ ਜਿਹੜਾ ਥੋੜ੍ਹਾ ਜਿਹਾ ਸ਼ੱਕ ਵਧਿਆ ਅਤੇ ਸਾਡੀ Khadur Sahib ਦੀ team ਨਾਲ ਉਹਨਾਂ ਨੇ ਜਦੋਂ ਸੰਪਰਕ ਕੀਤਾ ਅਤੇ ਰਾਤ ਅਸੀਂ ਉੱਥੇ ਪਹੁੰਚੇ ਹਾਂ ਜੀ, ਅਤੇ ਉਹਦਾ ਜਿਹੜਾ ਕਮਰਾ ਜਦੋਂ ਖੋਲ੍ਹ ਕੇ ਵੇਖਿਆ ਤਾਂ ਉਹਦੇ ਬੈਗ ਦੇ ਵਿੱਚੋਂ ਜਿਹੜੀਆਂ ਲਗਭਗ ਪੈਂਤੀ ਸੌ ਗੋਲੀਆਂ ਟਰਮਾਟੋਲ ਦੀਆਂ, ਨਾਲ ਜਿਹੜਾ ਉਹ ਨਸ਼ਾ ਛਡਾਉਣ ਵਾਲੀ ਇੱਕ ਗੋਲੀ ਆਉਂਦੀ ਆ ਜੀ, ਉਹਦੇ ਬਹੁਤ ਜ਼ਿਆਦਾ ਪੈਕਟ ਹੈਗੇ ਸੀਗੇ, ਨਾਲ ਜਿਹੜੇ ਤੰਬਾਕੂ ਦੀਆਂ ਪੁੜੀਆਂ, ਨਾਲ ਜਿਹੜੀਆਂ ਸਿੰਮਾਂ ਦੇ ਕਾਗਜ਼, ਨਾਲ ਹੀ ਜਿਹੜਾ ਹੈਗਾ ਸੀਗਾ ਜੀ ਲਿਫਾਫੇ ਦੇ ਵਿੱਚ ਪਤਾ ਨਹੀਂ ਉਹ ਕੀ ਚੀਜ਼ ਸੀ, ਪੁੜੀਆਂ ਬੰਨੀਆਂ ਸੀ ਛੋਟੀਆਂ ਛੋਟੀਆਂ ਜੀ, ਨਾਲ ਹੀ ਕੋਈ ਕੈਮੀਕਲ ਦੀਆਂ ਛੋਟੀਆਂ ਛੋਟੀਆਂ ਸ਼ੀਸ਼ੀਆਂ ਸੀਗੀਆਂ। ਅਤੇ ਉਹਦੇ ਵਿੱਚ ਕੀ ਸੀਗਾ ਕਿ ਇਹਨੇ ਜਿਹੜੀ ਸਭ ਤੋਂ ਵੱਡੀ ਵੇਖਣ ਵਾਲੀ ਗੱਲ ਹੈ ਕਿ ਗੁਟਕਾ ਸਾਹਿਬ ਵੀ ਇੱਕੇ ਡੱਬੇ 'ਚ ਹੀ ਰੱਖੇ ਆ, ਉਸੇ 'ਚ ਹੀ ਤੰਬਾਕੂ ਰੱਖਿਆ, ਉਸੇ 'ਚ ਹੀ ਗੋਲੀਆਂ ਰੱਖੀਆਂ, ਉਸੇ 'ਚ ਹੀ ਸਭ ਕੁਝ ਜਿਹੜਾ ਸਮਾਨ ਰੱਖੀ ਫਿਰਦਾ ਸੀ। ਅਤੇ ਸ੍ਰੀ ਸਾਹਿਬ ਪਾਇਆ ਸੀ, ਅੰਮ੍ਰਿਤਧਾਰੀ ਸਿੱਖ ਕਹਾਉਂਦਾ ਸੀ ਆਪਣੇ ਆਪ ਨੂੰ। ਅਤੇ ਉਹਦੇ ਜਿਹੜਿਆਂ ਜਦੋਂ ਅਸੀਂ ਉਹਨੂੰ ਫੜ ਕੇ ਲਿਆਂਦਾ ਵਾ ਅਤੇ ਆਉਂਦਿਆਂ ਆਉਂਦਿਆਂ ਵੀ ਜਦੋਂ ਜੇਬ ਫੋਲੀ ਤਾਂ ਤਿੰਨ ਪੁੜੀਆਂ ਤੰਬਾਕੂ ਦੀਆਂ ਉਦੋਂ ਵੀ ਨਿਕਲੀਆਂ ਉਹਦੇ ਵਿੱਚੋਂ ਜੀ। ਅਤੇ ਬਹੁਤ ਵੱਡਾ ਸਰਗਣਾ ਜਿਹੜਾ ਵਾ ਸਾਡੀ team ਵੱਲੋਂ ਰਾਤ ਜਿਹੜਾ ਕਾਬੂ ਕੀਤਾ ਗਿਆ ਜੀ।
ਤੁਹਾਨੂੰ police ਦੇ ਹਵਾਲੇ ਕਰ ਦਿੱਤਾ ਗਿਆ ਵਿਅਕਤੀ ਨੂੰ?
ਹਾਂਜੀ, ਰਾਤ ਹੀ ਜਿਹੜਾ police ਪ੍ਰਸ਼ਾਸਨ ਨੂੰ ਜਿਹੜਾ ਦੇ ਦਿੱਤਾ ਗਿਆ ਜੀ।
ਕੀ ਮੰਗ ਕਰਦੇ ਹੋ, ਕਿਉਂਕਿ ਐਡੀ ਵੱਡੀ ਖੇਪ ਦੇ ਵਿੱਚ ਇੱਕ ਸਿੱਖ ਮਤਲਬ ਵਿਅਕਤੀ ਕੋਲੋਂ ਚੀਜ਼ ਫੜੀ ਜਾਣਾ, ਕੀ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਤਾਰ ਡੂੰਘੇ ਜੁੜੇ ਹੋ ਸਕਦੇ ਆ?
ਵੇਖੋ ਜੀ, ਪਹਿਲੀ ਗੱਲ ਤਾਂ ਜਿਹੜੇ ਇਹੋ ਜਿਹੇ ਜਿਹੜੇ ਲੋਕ ਆ ਨਾ ਜੀ, ਇਹ ਸਿੱਖੀ ਦੇ ਨਾਂ ਦੇ ਉੱਤੇ ਇੱਕ ਧੱਬਾ ਆ ਜੀ, ਕਿਉਂਕਿ ਇੱਕ ਜਿਹੜਾ ਐਡਾ ਤਗੜਾ ਡੋਂਗ ਰਚਣਾ, ਇਹਨੂੰ ਡੋਂਗੀ ਬਾਬਾ ਹੀ ਕਹਿ ਸਕਦੇ ਹਾਂ ਆਪਾਂ। ਬਾਕੀ ਜਿਹੜਾ ਇਹ ਜਿੰਨਾ ਇਹਦੇ ਕੋਲ ਸਮਾਨ ਫੜਿਆ ਗਿਆ ਜੀ, ਇਹਦੀ ਪੂਰੀ ਘੋਖ ਹੋਣੀ ਚਾਹੀਦੀ ਆ। ਇਹ ਹੋ ਸਕਦਾ ਕਿ ਸਾਰੇ ਇਲਾਕੇ ਨੂੰ ਇਹੋ ਬੰਦਾ ਸਪਲਾਈ ਕਰਦਾ ਹੋਵੇ, ਕਿਉਂਕਿ ਜਿੰਨੀ ਸਮੱਗਰੀ ਤਗੜੀ ਫੜੀ ਗਈ ਆ, ਇਹ ਮਿਕਸ ਕਰ ਕਰ ਬਣਾ ਬਣਾ ਇੱਥੋਂ ਵੀ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਵੀਰ ਅੱਜ ਤਬਾਹ ਹੋ ਰਹੇ ਨਸ਼ੇ ਦੇ ਨਾਲ, ਅਤੇ ਜੇ ਇਹਦੀ ਚੰਗੀ ਤਰ੍ਹਾਂ ਘੋਖ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਸਰਗਣਾ ਇਹੋ ਨਿਕਲੂਗਾ ਜੀ।
ਵੇਖੋ ਜੀ, ਇਹ ਇੱਕ ਬਹੁਤ ਵੱਡੀ ਚੀਜ਼ ਆ ਕਿ ਸਾਡੇ Khadur Sahib ਦੀ team ਨੇ ਇੱਕ ਬੰਦਾ ਫੜਿਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਉਹਦੇ ਕੋਲੋਂ ਨਸ਼ਾ ਬਰਾਮਦ ਹੋਇਆ। ਤੇ ਸਾਡੇ ਤੇ ਜਿਸ ਦਿਨ ਦੀ ਸਰਕਾਰ ਬਣੀ ਆ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਾਡੇ ਐਮ ਐਲ ਏ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਹੁਣਾਂ ਨੇ ਉਦਣ ਹੀ ਕਹਿ ਦਿੱਤਾ ਸੀ ਵੀ ਜਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹ ਆਪਣਾ ਜਿਹੜਾ ਵਾ ਏਰੀਆ ਛੱਡ ਜਾਣ ਜਾਂ ਕਾਰੋਬਾਰ ਬੰਦ ਕਰ ਦੇਣ। ਤੇ ਵੇਖੋ, ਰਾਤ ਇੱਕ ਬਾਬਾ ਕਿਰਾਏ 'ਤੇ ਰਹਿੰਦਾ ਸੀਗਾ, ਤੇ ਉਹੀ ਸ਼ੱਕ ਪੈਣ ਦੇ ਉੱਤੇ ਜਦੋਂ ਉਹਨੇ ਕਿਰਾਇਆ ਨਹੀਂ ਦਿੱਤਾ ਤੇ ਸਾਡੀ team ਉਹਦੇ ਘਰ ਗਈ ਆ। ਉਹਦੇ ਘਰੋਂ ਜਾ ਕੇ ਜਦੋਂ ਉਹਦੇ ਕਮਰੇ ਦੇ ਵਿੱਚੋਂ ਜਿਹੜਾ ਵਾ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਨਸ਼ਾ ਫੜਿਆ ਜਾਣਾ ਇੱਕ ਬਹੁਤ ਵੱਡੀ ਚੀਜ਼ ਆ ਜੀ। ਇਹਦੇ ਉੱਤੇ ਅਸੀਂ police ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਤੌ- ਤੌਰ ਦੇ ਉੱਤੇ ਜਿਹੜਾ ਵਾ ਇਹ ਪਿੰਡਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜੇ ਇਹੋ ਜਿਹੇ ਸਰਗਨੇ ਹੈਗੇ ਆ, ਉਹਨਾਂ ਦੇ ਉੱਤੇ ਜਿਹੜਾ ਵਾ ਉਹਨਾਂ ਤੇ ਨਕੇਲ ਕੱਸੀ ਜਾਵੇ ਜੀ।
ਮਸਲਾ ਇਹ ਹੈ ਵੀ ਕੁਲਦੀਪ ਸਿੰਘ ਆ ਵਾਸੀ ਭਰੋਵਾਲ, ਉਹਦੇ ਮਕਾਨ 'ਚ ਜਿਹੜਾ ਨਿਹੰਗ ਸਿੰਘ ਦੇ ਬਾਣੇ 'ਚ ਇੱਕ ਵਿਅਕਤੀ ਆ, ਉਹਦਾ ਨਾਂ ਕਵਲਜੀਤ ਸਿੰਘ ਆ, ਢਿਲਵਾਂ ਦਾ ਰਹਿਣ ਵਾਲਾ ਹੈ ਅਤੇ ਇੱਥੇ ਕਿਰਾਏ 'ਤੇ ਰਹਿੰਦਾ ਸੀ। ਕੋਈ ਸ਼ਾਇਦ ਇੱਕ ਮਹੀਨੇ ਦਾ ਇਹਨੇ ਕਿਰਾਇਆ ਉਹਨੂੰ ਦਿੱਤਾ ਸੀ ਅਤੇ ਬਾਕੀ ਅਜੇ ਕਿਰਾਇਆ ਕੋਈ ਦੇਣ ਵਾਲਾ ਸੀ, ਅਤੇ ਉਹ ਆਮ ਪਾਰਟੀ ਦੇ ਵਲੰਟੀਅਰਾਂ ਨੂੰ ਨਾਲ ਲੈ ਕੇ ਇਹਦੇ ਘਰ ਉਹ ਕਿਰਾਏ ਦੇ ਸੰਬੰਧ 'ਚ ਜਾਂ ਉਹਨੂੰ ਉਸ ਮਕਾਨ ਨੂੰ ਖਾਲੀ ਕਰਨ ਦੇ ਸੰਬੰਧ 'ਚ ਗਏ ਸੀ, ਅਤੇ ਇਹਨਾਂ ਨੇ ਸ਼ਾਇਦ ਉਹਦੇ ਕੋਲੋਂ ਉਹਦੇ ਘਰ ਮਕਾਨ ਦੀ ਸਰਚ ਕੀਤੀ ਅਤੇ ਸਰਚ ਦੌਰਾਨ ਇਹਨਾਂ ਨੂੰ ਕੁਝ ਗੋਲੀਆਂ ਬਰਾਮਦ ਹੋਈਆਂ ਵਾ, ਪੱਤੇ ਆ ਜਿਹ 'ਚ ਕੁਝ ਐਲਪਰਾਜੋਲਮ ਅਤੇ ਲੋਮੋਟਿਲ ਦੀਆਂ ਗੋਲੀਆਂ ਨੇ ਅਤੇ ਕਰੀਬ ਬੱਤੀ ਤੇਤੀ ਸੌ ਦੇ ਕਰੀਬ ਹੈ, ਜਿਨ੍ਹਾਂ ਦੀ ਅਜੇ ਕੁਝ ਤਫਤੀਸ਼ ਚੱਲ ਰਹੀ ਹੈ। ਜੇ ਹੋਰ ਵੀ ਕੋਈ ਵਧੀਆ ਤੇ ਉਹਨਾਂ ਨੂੰ ਉਹਦੇ ਸੰਬੰਧੀ ਉਹਦੇ 'ਤੇ ਕਾਰਵਾਈ ਕੀਤੀ ਜਾਵੇ।
ਗੋਲੀਆਂ ਤੋਂ ਇਲਾਵਾ ਹੋਰ ਵੀ ਕੁਝ ਬਰਾਮਦ ਹੋਇਆ ਜੀ?
ਨਹੀਂ, ਗੋਲੀਆਂ ਤੋਂ ਇਲਾਵਾ ਹੋਰ ਕੁਛ ਨਹੀਂ ਜੀ। ਬਾਕੀ ਜਿਹੜੀਆਂ ਕੋਈ ਉਹਦੀਆਂ ਜਿਹੜੀਆਂ ਕੋਈ ਘਰੇਲੂ ਵਸਤਾਂ ਨੇ ਉਹ ਆ, ਜਾਂ ਕਿਤੇ ਜਿਹੜੀ ਇੱਕ ਮਤਲਬ ਜਿੱਦਾਂ ਦੀ ਉਹ ਆਮ ਪਾਪੜ ਟਾਈਪ ਜਾਂ ਚੀਜ਼ ਹੈ ਕੋਈ, ਉਹ ਆ।
ਸਰ, ਇੱਕ ਦੇਖਣ ਨੂੰ ਮਿਲਿਆ ਕਿ ਉਹ ਅੰਮ੍ਰਿਤਧਾਰੀ ਇੱਕ ਗੁਰਸਿੱਖ ਆ, ਲੇਕਿਨ ਤੰਬਾਕੂ ਉਹਦੇ ਕੇ ਗੁਟਕਾ ਸਾਹਿਬ ਦੇ ਕੋਲੋਂ ਪਾਇਆ ਗਿਆ ਵਾ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੇ। ਵੇਖੋ, ਮੇਰੇ ਕੋਲ ਤਾਂ ਇਹੋ ਹੀ ਲੈ ਕੇ ਆਏ ਆ। ਗੁਟਕਾ ਸਾਹਿਬ ਵੱਲੋਂ ਕੋਲੋਂ ਪਾਇਆ ਗਿਆ ਜਾਂ ਨਹੀਂ, ਉਹ ਇਹਨਾਂ ਨੂੰ ਪਤਾ ਹੋਏਗਾ, ਪਰ ਮੇਰੇ ਕੋਲ ਇਹ ਬੰਦੇ ਨੂੰ ਲੈ ਕੇ ਆਏ ਅਤੇ ਨਾਲ ਹੀ ਜਿਹੜਾ ਸਮਾਨ ਇੱਕ ਥੈਲਾ ਲੈ ਕੇ ਆਏ, ਜਿਹਦੇ ਵਿੱਚੋਂ ਮੈਂ ਗਿਣਤੀ ਕਰਨ 'ਤੇ ਬੱਤੀ ਕੁ ਸੌ ਦੇ ਕਰੀਬ ਜਿਹੜੀਆਂ ਉਹ ਗੋਲੀਆਂ ਮਿਲੀਆਂ।
ਧੰਨਵਾਦ।